ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਉਹ ਮੈਨੂੰ ਕਹਿੰਦਾ ਸਿੰਘ ਫੋਨ ਕਰਕੇ ਵੀ ਮੈਂ ਪੈਲੇਸ 'ਚ ਜਾ ਸਕਦਾ? ਮੈਂ ਪੁੱਛਿਆ, ਉੱਥੇ ਹੁੰਦਾ ਕੀ ਹੈ? ਕਹਿੰਦੇ ਉੱਥੇ ਪਾਰਟੀ ਹੁੰਦੀ ਹੈ ਜੀ, ਨਾਚ ਗਾਣੇ ਹੁੰਦੇ ਨੇ ਜੀ, ਸ਼ਰਾਬਾਂ ਪੀਤੀਆਂ ਜਾਂਦੀਆਂ ਨੇ। ਪਹਿਲਾਂ ਦੂਜੇ ਦੀ ਧੀ ਲਿਆ ਕੇ ਨਚਾਉਂਦੇ ਨੇ, ਫਿਰ ਜਦੋਂ ਥੋੜ੍ਹੀ ਕੁ ਸ਼ਰਾਬ ਅੰਦਰ ਜਾਂਦੇ ਦੋ ਘੁੱਟ, ਫਿਰ ਆਪਣੀ ਭੈਣ ਦਾ ਹੱਥ ਫੜ ਕੇ ਨੱਚਣਾ ਸ਼ੁਰੂ ਕਰ ਦਿੰਦੇ ਨੇ। ਇੱਦਾਂ ਹੀ ਹੈ ਜੀ। ਸੁਸਤ ਹੋ ਗਏ। ਕਹਿੰਦੇ ਇਹਨੇ ਤਾਂ ਪਤਾ ਨਹੀਂ ਕੀ। ਸੱਚ ਸੁਣਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਸੱਚ ਬੋਲਣਾ ਬੜਾ ਔਖਾ ਹੈ। ਡੰਡੇ ਪੈਂਦੇ ਆ, ਛਿੱਤਰ ਪੈਂਦੇ ਆ। ਤੇ ਮੇਰੇ ਗੁਰੂ ਨੇ ਕਿਹਾ ਸੀ, ਜਿੱਦਣ ਮੈਂ ਤੁਰਿਆ ਸੀ ਨਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਸੱਚ ਬੋਲਣਾ ਤੇ ਛਿੱਤਰ ਖਾਣ ਲਈ ਵੀ ਤਿਆਰ ਰਹੀਂ, ਫਿਰ ਮੈਨੂੰ ਨਾ ਉਲਾਮਾ ਦੇਈਂ। ਬੋਲੋ ਵਾਹਿਗੁਰੂ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਹਾਂ, ਤੂੰ ਜਾ ਸਕਦਾ ਹੈ, ਪੈਲਸ ਵਿੱਚ ਜਾ ਸਕਦਾ ਹੈ। ਤੇ ਖੁਸ਼ ਹੋ ਗਿਆ, ਵੀ ਹਾਂ, ਕੋਈ ਨਹੀਂ, ਪਾਪ ਸੁਰਜੀਤ ਸਿੰਘ ਨੂੰ ਲੱਗੇਗਾ। ਤੇ ਮੈਂ ਕਿਹਾ, ਇੱਕ ਗੱਲ ਹੋਰ ਸੁਣ ਲੈ ਹੁਣ, ਤੇ ਜੇ ਤੂੰ ਪੈਲਸ ਵਿੱਚ ਜਾਣਾ ਹੈ ਨਾ, ਤੇ ਤੁਸੀਂ ਵੀ ਜਰਾ ਦਿਲ ਥਾਮ ਕੇ ਸੁਣਿਓ, ਹੈ ਥੋੜ੍ਹੀ ਕਰੜੀ ਗੱਲ, ਨਾ ਕਵਾਂ? ਕਹਿੰਦਾ, ਵੇਖ ਲਓ, ਮੇਰੇ ਨਾਲ ਖਲੋਣਾ ਪੈਣਾ ਹੈ। ਬੋਲੋ ਵਾਹਿਗੁਰੂ, ਵਾਹਿਗੁਰੂ। ਮੈਂ ਕਿਹਾ, ਚਲੇ ਜਾਈਂ, ਪਰ ਇੱਕ ਸ੍ਰੀ ਸਾਹਿਬ ਲੈ ਜਾਈਂ। ਕਹਿੰਦਾ, ਸ੍ਰੀ ਸਾਹਿਬ ਕੀ ਕਰਨੀ ਹੈ? ਮੈਂ ਕਿਹਾ, ਮੱਸੇ ਰੰਗੜ ਬੜੇ ਹੋਣੇ ਨੇ, ਵੱਢਣੇ ਪੈਣੇ ਨੇ। ਨਹੀਂ ਸਮਝ ਲੱਗੀ? ਮੱਸੇ ਰੰਗੜ ਦਾ ਕੀ ਦੋਸ਼ ਸੀ? ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਹਟਾ ਦਿੱਤਾ ਤੇ ਉੱਥੇ ਬੈਠ ਕੇ ਸ਼ਰਾਬ ਪੀਣ ਲੱਗ ਗਿਆ, ਮਾਸ ਖਾਣ ਲੱਗ ਗਿਆ ਤੇ ਬੀਬੀਆਂ ਨਚਾਉਣ ਲੱਗ ਗਿਆ। ਸਿੰਘਾਂ ਨੂੰ ਗੁੱਸਾ ਲੱਗਾ, ਉਹਨਾਂ ਨੇ ਉਹਦਾ ਸਿਰ ਵੱਢ ਦਿੱਤਾ। ਤੇ ਅਸੀਂ ਕੀ ਕਰਦੇ ਹਾਂ? ਘਰੋਂ ਗੁਰੂ ਗ੍ਰੰਥ ਸਾਹਿਬ ਹਟਾ ਦਿੰਦੇ ਹਾਂ ਤੇ ਮੁੜ ਕੇ ਉੱਥੇ ਕੀ ਕਰਦੇ ਹਾਂ? ਸ਼ਰਾਬ ਪੀਂਦੇ ਨੇ, ਮਾਸ ਖਾਂਦੇ ਨੇ, ਬੀਬੀਆਂ ਨਚਾਉਂਦੇ ਨੇ। ਫਰਕ ਕੀ ਹੈ? ਫਰਕ ਮੈਂ ਦੱਸ ਦਿਆਂ ਕੀ ਹੈ। ਮੱਸਾ ਰੰਗੜ ਤਾਂ ਕਿਸੇ ਦੂਜੇ ਦੀ ਨਚਾਉਂਦਾ ਸੀ, ਅਸੀਂ ਆਪਣੀਆਂ ਨਾਲ ਹੀ ਨੱਚਦੇ ਹਾਂ। ਉਸ ਤੋਂ ਵੀ ਇੱਕ ਕਦਮ ਅੱਗੇ ਲੰਘ ਗਏ ਹਾਂ।